ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ। ਇਸ ਟਾਈਮ ਪਹੁੰਚੇ ਹਾਂ ਆਪਾਂ ਅ, ਰਾਏਕੋਟ ਸ਼ਹਿਰ ਦੇ ਵਿੱਚ ਤੇ ਤੁਹਾਨੂੰ ਐਸ ਅਜਿਹੇ ਕਲਾਕਾਰ ਇਨਸਾਨ ਨਾਲ ਮਿਲਾਉਣ ਲੱਗਿਆ ਤੇ ਜਿਨ੍ਹਾਂ ਨੇ ਅ, ਲੰਮਾ ਸਮਾਂ ਅ, ਮਹਿਤੀਆਣਾ ਸਾਹਿਬ, ਤੁਸੀਂ ਗੁਰਦੁਆਰਾ ਸਾਹਿਬ ਸੁਣਿਆ ਹੋਊਗਾ, ਉੱਥੇ ਉਹਨਾਂ ਦੇ ਫਾਦਰ ਸਾਹਿਬ ਨੇ ਲੰਮਾ ਸਮਾਂ ਵਰਕ ਕੀਤਾ ਤੇ ਉਹਨਾਂ ਦੀਆਂ ਬਣਾਈਆਂ ਹੋਈਆਂ ਮੂਰਤੀਆਂ ਵਿਦੇਸ਼ਾਂ ਤੱਕ ਜਾਂਦੀਆਂ ਨੇ। ਤੇ ਆਜੋ ਆਪਾਂ ਦੋਸਤੋ ਤੁਹਾਨੂੰ ਨਵੇਂ ਅ, ਕਲਾ ਤੇ ਨ- ਨਵੇਂ ਇਨਸਾਨ ਨਾਲ ਮਿਲਵਾਉਂਦੇ ਆ।
Waheguru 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 Waheguru.